ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਦੱਬ ਕੇ ਜੈਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਖੜੇ ਆਂਗੇ ਪਿੰਡ ugrhan ਦੇ ਛਾਉਣੀ ਵਿਖੇ ਤੇ ਸਾਡੇ ਨਾਲ ਸਾਡੀਆਂ ਸਾਰੀਆਂ ਨਿਹੰਗ ਸਿੰਘ ਫੌਜਾਂ ਖੜੀਆਂ ਨੇ, ਜਿਸ ਦੇ ਵਿੱਚ ਜਥੇਦਾਰ ਖਾਲਸਾ ਘੁਮੰਡ ਸਿੰਘ ਜੀ ugrhan। ਤੇ ਜਿਹੜੇ ਕਿ ਤੁਹਾਨੂੰ ਪਤਾ ਕਿ ਹਰ ਰੋਜ਼ ਸਮੱਸਿਆਵਾਂ ਬਹੁਤ ਪੰਜਾਬ ਦੇ ਵਿੱਚੋਂ ਦੂਰੋਂ ਦੂਰੋਂ ਲੈ ਕੇ ਸੰਗਤ ਆਪਣੀਆਂ ਆਉਂਦੀਆਂ ਨੇ। ਕਿਤੇ ਕਈ ਵਾਰੀ ਸੱਸਾਂ ਦੇ ਝਗੜੇ, ਕਿਤੇ ਨੂੰਹਾਂ ਦੇ ਝਗੜੇ ਜਾਂ ਕਿਤੇ ਕਿਸੇ ਨਾਲ ਪੈਸੇ ਦੀਆਂ ਠੱਗੀਆਂ ਹੋ ਜਾਂਦੀਆਂ ਨੇ, ਬਹੁਤ ਤਰ੍ਹਾਂ ਦੇ ਸਮੱਸਿਆ ਲੈ ਕੇ ਆਉਂਦੇ ਨੇ, ਜਿਨ੍ਹਾਂ ਨੂੰ ਜਿੰਨੇ ਜੋਗੇ ਨੇ ਖਾਲਸਾ ਜੀ ਹੱਲ ਕਰਵਾਉਂਦੇ ਰਹਿੰਦੇ ਨੇ। ਉਸੇ ਲੜੀ ਦੇ ਤਹਿਤ ਅੱਜ ਤੁਸੀਂ ਦੇਖ ਸਕਦੇ ਹੋ ਇੱਧਰ ਸਾਡੇ ਸਾਰੇ ਪੰਚਾਇਤ ਮੌਜੂਦ ਖੜੀ ਆ ਤੇ ਮੋਹਤਬਰ ਜਿੰਨੇ ਵੀ ਬੰਦੇ ਸਾਡੇ ਖੜੇ ਨੇ ਤੇ ਨਿਹੰਗ ਸਿੰਘ ਫੌਜਾਂ ਖੜੀਆਂ ਨੇ ਤੇ ਆ ਸਾਡੀ ਭੈਣ ਤੇ ਆ ਕੋਈ ਵੀਰ ਦਾ ਆਪਣਾ ਜਿਹੜਾ ਘਰੇਲੂ ਜ਼ਿੰਦਗੀ ਦੇ ਵਿੱਚ ਹਰ ਤਰ੍ਹਾਂ ਦੇ ਆਪਣੇ ਝਗੜੇ ਚੱਲਦੇ ਰਹਿੰਦੇ ਨੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ। ਉਸ ਦੇ ਤਹਿਤ ਇਹਨਾਂ ਦਾ 5-4 ਮਹੀਨਿਆਂ ਤੋਂ ਕੋਈ ਕਲੇਸ਼ ਚੱਲ ਰਿਹਾ ਸੀਗਾ, ਜੋ ਕਿ ਅੱਜ ਇੱਥੇ ਨਿਹੰਗ ਸਿੰਘਾਂ ਦੀ ਛਾਉਣੀ ਦੇ ਵਿੱਚ ਇਹਨਾਂ ਨੂੰ ਦੁਬਾਰੇ ਜੋ ਵੀ ਇਹਨਾਂ ਦਾ ਪਹਿਲਾਂ ਜੋ ਵੀ ਝਗੜੇ ਹੋਏ ਨੇ ਉਹਨਾਂ ਤੇ ਮਿੱਟੀ ਪਾ ਕੇ ਅੱਜ ਇਹਨਾਂ ਨੂੰ ਅੱਗੇ ਤੋਂ ਜ਼ਿੰਦਗੀ ਕਿਸ ਤਰ੍ਹਾਂ ਜਿਉਣੀ ਹੈ ਤੇ ਅਸੀਂ ਕਿਸੇ ਤਰ੍ਹਾਂ ਦਾ ਕਿਸੇ ਨੂੰ ਇੱਕ ਦੂਜੇ ਨੂੰ ਮਿਹਣਾ ਨਹੀਂ ਮਾਰਨਾ ਤੇ ਤਾਂ ਕਿ ਅਸੀਂ ਜ਼ਿੰਦਗੀ ਸੋਹਣੀ ਜਿਉ ਸਕੀਏ, ਕਿਉਂਕਿ ਇਹਨਾਂ ਝਗੜਿਆਂ ਦੇ ਵਿੱਚ ਖਾਸ ਕਰਕੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਹੋ ਰਹੀਆਂ ਨੇ। ਇਹ ਬਾਬਾ ਜੀ ਕੋਲੇ ਰੋਜ਼ ਸਮੱਸਿਆ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਜ਼ਿਆਦਾ ਤਕਲੀਫਾਂ ਕੱਟਣੀਆਂ ਪੈ ਰਹੀਆਂ ਨੇ। ਸੋ ਅੱਜ ਬਾਬਾ ਜੀ ਦੀ ਇਹਨਾਂ ਨੇ ਗੱਲ ਮੰਨ ਕੇ ਤੇ ਸਿਰੇ ਤੋਂ ਸਾਰੇ ਖਾਰਜ ਕਰਕੇ ਜਿੰਨੇ ਵੀ ਇਹਨਾਂ ਨੇ ਆਪ ਦੇ ਵਿੱਚ ਦੋਸ਼ ਲਗਾਏ ਸੀਗੇ, ਉਹਨਾਂ ਨੂੰ ਖਾਰਜ ਕਰਕੇ ਦੁਬਾਰੇ ਅੱਜ ਤੋਂ ਜ਼ਿੰਦਗੀ ਸ਼ੁਰੂ ਕਰਨ ਜਾ ਰਹੇ ਨੇ ਇੱਥੇ ਦਾ ਅਰਦਾਸ ਕਰਕੇ। ਤੇ ਬਾਬਾ ਜੀ ਨੇ ਅੱਜ ਇਹਨਾਂ ਨੂੰ ਨਵੀਂ ਜ਼ਿੰਦਗੀ ਬਾਰੇ ਕਹਿ ਸਕਦੇ ਅਸੀਂ ਵੀ ਚੱਲ ਪਏ ਨੇ। ਆਪਾਂ ਜੋ ਗੱਲਬਾਤ ਕਰਦੇ ਹਾਂ ਜਥੇਦਾਰ ਘੁਮੰਡ ਸਿੰਘ ਖਾਲਸਾ ਜੀ ਦੇ ਨਾਲ। ਹਾਂਜੀ ਬਾਬਾ ਜੀ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਬੀਬਾ, ਤੂੰ ਜਾ ਕੇ ਰਾਜੀ ਹੈ ਪੁੱਤ?
ਹਾਂਜੀ।
ਹਾਂ ਵੀ, ਤੂੰ ਮਤਲਬ ਰੱਖ ਕੇ ਰਾਜੀ ਹੈ?
ਹਾਂਜੀ, ਹਾਂਜੀ।
ਅੱਜ ਰਾਮਨਗਰ ਪੈਂਦਾ ਪਿੰਡ ਛੰਨਾ, ਰਾਮਨਗਰ ਛੰਨਾ। ਇਹ ਗੁੱਡੀ ਹੈ ਇਧਰੋਂ ਸਰਸੇ ਤੋਂ। ਤੇ ਪੰਚਾਇਤ ਦੇ ਬੰਦੇ ਵੀ ਆਏ ਨੇ, ਸਰਪੰਚ ਸਾਹਿਬ ਵੀ ਖੜਾ ਹੈ, ਮੈਂਬਰ ਸਾਹਿਬ ਵੀ ਖੜਾ ਹੈ, ਇਹਨਾਂ ਦੇ ਰਿਸ਼ਤੇਦਾਰ ਵੀ ਨੇ ਤੇ ਬੀਬੀ ਦੀ ਭੈਣ ਵੀ ਹੈ ਨੇ ਦੋ ਸਕੀਆਂ ਨਾਲ, ਤੇ ਭਣੋਈਆ ਵੀ ਹੈ। ਤੇ ਸਾਰਿਆਂ ਦੀ ਸੂਝ-ਬੂਝ ਨਾਲ, ਸਾਰਿਆਂ ਦੇ ਮਤਲਬ ਸਹਿਯੋਗ ਨਾਲ ਅੱਜ ਅਸੀਂ ਇਹਨੂੰ ਆਪਦੀ ਧੀ ਬੇਟੀ ਬਣਾ ਕੇ ਤੋਰ ਰਹੇ ਹਾਂ। ਤੇ ਜੇ ਕੋਈ ਕੱਲ ਨੂੰ ਇਹਨੂੰ ਕੋਈ ਆਂਚ ਆਉਂਦਾ ਹੈ, ਉਹ ਅਸੀਂ ਵੀ ਮਤਲਬ ਆਪਦੀ ਲੈਟਰ ਪੈਡ ਤੇ ਲਿਖ ਕੇ ਦਿੱਤਾ ਹੈ, ਇਹਨੂੰ ਅਸੀਂ ਕੋਈ ਮਿਹਣਾ ਨਹੀਂ ਦੇਣ ਦੇਵਾਂਗੇ। ਬੀਬੀ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਭਾਈ ਇਹ ਨਾ ਸਮਝ ਲਈ ਵੀ ਜੇ ਅਸੀਂ ਤੇਰੀ ਪੱਖ ਕਰਦੇ ਹਾਂ ਕਿਤੇ ਤੂੰ ਸਿੰਘ ਮਿੱਟੀ ਚੱਕ ਕੇ ਇਹਨਾਂ ਨੂੰ ਤੰਗ ਕਰੀ ਜਾਵੇਂ, ਉਹ ਵੀ ਨਾ ਹੋਵੇ। ਤੇ ਆਪਦਾ ਰਲ ਮਿਲ ਕੇ ਆਪਦਾ ਘਰ ਵਸਾਓ ਤੇ ਆਪਦੇ ਬੱਚੇ ਪਾਲੋ। ਬਾਕੀ ਇਹ ਬੀਬੀ ਪਾਠ ਪੜ੍ਹਦੀ ਹੈ, ਮੈਂ ਮਤਲਬ ਸਹੁਰੇ ਪਰਿਵਾਰ ਨੂੰ ਵੀ ਬੇਨਤੀ ਕਰਦਾ ਵੀ ਇਹਨੂੰ ਪਾਠ ਪੜ੍ਹਨ ਦੇ, ਗੁਰੂ ਘਰ ਜਾਣ ਦੇ, ਤੇ ਤੁਸੀਂ ਜਿਹੜੀ ਕੋਈ ਉਨੀ ਨੇਕੀ ਕੋਈ ਮਾੜੀ ਮੋਟੀ ਹੋਰ ਕੋਈ ਪੇਸ਼ ਛੇਕ ਲਾਉਂਦੇ ਹੋ ਤਾਂ ਆਪਦਾ ਭਾਈ ਉਹ ਭਾਂਡੇ ਤੁਸੀਂ ਆਪ ਚੱਕਿਆ ਕਰੋ, ਆਪਦੇ ਆਪ ਸਮਾਰਿਆ ਕਰੋ, ਤਾਂ ਇਹ ਬੀਬੀ ਨੂੰ ਨਾ ਤੁਸੀਂ ਮਤਲਬ ਗੁੰਮਰਾਹ ਕਰੋ। ਕਿਉਂ ਇਹ ਜਦੋਂ ਪਾਠ ਪੂਜਾ ਕਰਦੀ ਹੈ, ਹਾਲਤ ਮੰਨਦੀ ਹੈ, ਤੁਸੀਂ ਇਹ ਕੰਮ ਨਾ ਕਰਿਓ, ਇਹ ਸਾਡੀ ਬੇਨਤੀ ਹੈ। ਦੂਜੀ ਗੱਲ, ਜਿਹੜੀ ਇਹਦੀਆਂ ਨਣਦਾਂ ਨੇ, ਇੱਕ ਤਾਂ ਬੀਬੀ ਉਰੀ ਹੈ ਸਾਡੇ ਨਾਲ, ਉਹਨੇ ਬਹੁਤ ਮਿਹਨਤ ਕੀਤੀ ਹੈ ਮਤਲਬ ਘਰ ਵਸਾਉਣ ਦੀ, ਉਹ ਸਾਡੇ ਵਿੱਚ ਖੜੀ ਹੈ ਇਸ ਟਾਈਮ। ਤੇ ਅਸੀਂ ਦੁਨੀਆ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਭਾਈ ਘਰ ਵਸਾਓ, ਤੁਸੀਂ ਇਹਨਾਂ ਦਾ ਘਰ ਨਾ ਉਜਾੜੋ। ਤਾਂ ਅਸੀਂ ਸੱਸਾਂ ਨੂੰ ਵੀ, ਸਹੁਰਿਆਂ ਨੂੰ ਵੀ ਤੇ ਸਾਰੇ ਸਮਾਜ ਨੂੰ ਬੇਨਤੀ ਕਰਦੇ ਹਾਂ ਵੀ ਰਲ ਮਿਲ ਕੇ ਭਾਈ ਘਰ ਵਸਾਓ, ਤੁਸੀਂ ਆਹ ਮਤਲਬ ਨਾ ਸਿੰਘ ਮਿੱਟੀ ਚੱਕਿਆ ਕਰੋ। ਦੂਜੀ ਗੱਲ ਅਸੀਂ ਬੇਨਤੀ ਕਰਦੇ ਹਾਂ, ਜਿੰਨੇ ਵੀ ਸਾਡੇ ਗੁਰਸਿੱਖ ਨੇ, ਚੋਲੇ ਪਾਉਂਦੇ ਨੇ, ਨਿਹੰਗ ਸਿੰਘ ਨੇ, ਉਹ ਆਪੋ ਆਪਦੇ ਜ਼ਿਲ੍ਹਿਆਂ ਦੇ ਵਿੱਚ ਗਰੁੱਪ ਬਣਾ ਕੇ ਤਾਂ ਬੀਬੀਆਂ ਭੈਣਾਂ ਦੇ ਮਤਲਬ ਜਾਂ ਜਿਹੜੀਆਂ ਬਜ਼ੁਰਗ ਔਰਤਾਂ ਨੂੰ ਘਰੋਂ ਕੱਢ ਰੱਖਿਆ ਹੈ ਜਾਂ ਬਜ਼ੁਰਗਾਂ ਨੂੰ ਘਰੋਂ ਕੱਢ ਦਿੰਦੇ ਨੇ, ਉਹਨਾਂ ਦੀ ਮਦਦ ਕਰੋ ਤੇ ਉਹਨਾਂ ਦੇ ਮਤਲਬ ਦੁੱਖ ਤਕਲੀਫ ਸੁਣੋ। ਤਾਂ ਸਾਡੇ ਖਾਲਸੇ ਨੇ ਸੁਣਿਆ ਪਹਿਲਾਂ, ਸਾਡਾ ਖਾਲਸਾ ਸੁਣਦਾ ਰਿਹਾ ਤੇ ਸੁਣਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਨੂੰ ਭਾਵੇ ਦੱਬ ਕੇ ਜੈਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ। ਦੂਜੀ ਗੱਲ, ਵੱਡਾ ਯੋਗਦਾਨ ਸਾਡਾ ਬਾਬਾ ਗੁਰਮੇਲ ਸਿੰਘ ਤੇ ਬਾਬਾ ਸਾਧਾ ਸਿੰਘ। ਹੁਣ ਮੈਂ ਕਿੰਨਿਆਂ ਕੁ ਦੇ ਨਾਂ ਲਵਾਂ, ਤੇ ਸਾਡੀ ਟੀਮ ਜਿਹੜੀ 12-13 ਬੰਦਿਆਂ ਦੀ ਟੀਮ ਹੈ, ਅੱਜ ਸਾਡੇ ਕੁਝ ਬੰਦਿਆਂ ਨੂੰ ਅੜਿੱਕਾ ਵੀ ਹੋਇਆ ਹੈ। ਅੜਿੱਕਾ ਕਿਉਂ ਹੋਇਆ? ਇੱਕ ਤਾਂ ਵਿਆਹਾਂ ਦਾ ਬੜਾ ਜ਼ੋਰ ਚੱਲ ਰਿਹਾ ਹੈ, ਇਹਦੇ ਕਰਕੇ ਸਾਡੇ ਮਤਲਬ ਪੰਜ ਚਾਰ ਸਿੰਘਾਂ ਨੇ ਹਲੇ ਹੋਰ ਵੀ ਆਉਣਾ ਸੀ, ਉਹਦੇ ਕਰਕੇ ਫਿਰ ਅਸੀਂ ਇਹਨਾਂ ਨੂੰ ਮਤਲਬ ਕਿਹਾ ਵੀ ਆਓ ਭਾਈ, ਆ ਕੇ ਇਹਨਾਂ ਨੇ ਬੜੀ ਸਾਡੀ ਠਹਿਰਮੇ ਨਾਲ ਗੱਲ ਸੁਣੀ ਹੈ। ਤੇ ਬੀਬੀ ਪਹਿਲਾਂ ਮਤਲਬ ਬਹੁਤ ਧੱਕਾ ਕਰ ਰਹੀ ਸੀ, ਫਿਰ ਇਹਨੂੰ ਸਮਝਾਇਆ ਵੀ ਨਹੀਂ ਭਾਈ, ਅੱਜ ਤੋਂ ਬਾਅਦ ਅਸੀਂ ਤੇਰੇ ਮਾਂ-ਬਾਪ ਆ। ਇਹਨੂੰ ਅਸੀਂ ਸਰੋਪਾ ਪਾ ਕੇ ਇਹਦੇ ਮਤਲਬ ਸਿਰ ਤੇ ਹੱਥ ਧਰ ਕੇ ਅਸੀਂ ਆਪਦਾ ਇੱਥੋਂ ਇਹਨੂੰ ਵਿਦਾ ਕਰ ਰਹੇ ਹਾਂ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇ ਬਾਬੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ। ਲੈ ਗੁਰਮੇਲ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਰਪੰਚ ਸਾਹਿਬ ਜੀ, ਕਿਵੇਂ ਨਿਬੜਿਆ ਜੀ ਫਿਰ ਅੱਜ?
ਅੱਜ ਜੀ ਬਾਬਾ ਜੀ ਦੀ ਕਿਰਪਾ ਦਾ ਸਦਕਾ ਜੋ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ।
ਹਾਂਜੀ।
ਦੋਵੇਂ ਪਰਿਵਾਰਾਂ ਨੂੰ ਇੱਥੇ ਬੁਲਾ ਕੇ, ਦੋਵਾਂ ਪਰਿਵਾਰਾਂ ਦਾ ਸਮਝੌਤਾ ਕਰਾ ਕੇ, ਜੋ ਲੜਕੀ ਆ ਭੈਣ ਅਮਨਦੀਪ ਕੌਰ, ਉਸ ਨੂੰ ਆਪਣੇ ਸਹੁਰੇ ਪਰਿਵਾਰ ਵਿੱਚ ਤੋਰਨ ਦੀ ਬੜੀ ਇਹਨਾਂ ਨੇ ਕਿਰਪਾ ਕੀਤੀ ਹੈ।
ਹਾਂਜੀ।
ਅਸੀਂ ਵੀ ਬੇਨਤੀ ਕਰਦੇ ਹਾਂ ਦੋਵੇਂ ਪਰਿਵਾਰਾਂ ਨੂੰ ਵੀ ਜੋ ਪਹਿਲਾਂ ਮਾੜੇ ਮੋਟੇ ਘਰੇਲੂ ਝਗੜੇ ਹੋਏ ਨੇ, ਉਹਨਾਂ ਨੂੰ ਮਿੱਟੀ 'ਚ ਪਾ ਕੇ ਉਹਨਾਂ ਤੇ ਜੋ ਆਪਣੀ ਨਵੀਂ ਜ਼ਿੰਦਗੀ ਹੈ ਉਹਦੀ ਭਾਈ ਸ਼ੁਰੂਆਤ ਕਰੋ। ਕਿਸੇ ਨੂੰ ਕਿਸੇ ਨੇ ਵੀ ਕਿਸੇ ਕਿਸਮ ਦਾ ਕੋਈ ਮਿਹਣਾ ਨਹੀਂ ਦੇਣਾ।
ਠੀਕ ਹੈ ਜੀ।
ਜੋ ਪਹਿਲੀਆਂ ਗੱਲਾਂ ਨੇ ਉਹਨਾਂ ਨੂੰ ਭੁੱਲ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੋ, ਆਪਣੇ ਬੱਚਿਆਂ ਦੀ ਸਹੀ ਪੜ੍ਹਾਈ ਕਰਾਓ। ਇਹੀ ਸਾਡੀ ਵੀ ਪੰਚਾਇਤ ਵੱਲੋਂ ਇਹੀ ਬੇਨਤੀ ਹੈ ਇਹਨਾਂ ਨੂੰ, ਦੋਵਾਂ ਪਰਿਵਾਰਾਂ ਨੂੰ, ਵੀ ਆਪਣਾ ਜੋ ਜੀਵਨ ਹੈ ਉਹ ਸੁਚੱਜੇ ਢੰਗ ਨਾਲ ਨਿਭਾਓ ਤੇ ਬੱਚਿਆਂ ਦੀ ਪੜ੍ਹਾਈ ਦਾ ਪੂਰਾ ਧਿਆਨ ਰੱਖੋ, ਆਪਣੇ ਪਰਿਵਾਰ ਦਾ ਧਿਆਨ ਰੱਖੋ। ਇਹ ਸਾਡੀ ਪੰਚਾਇਤ ਦੀ ਵੀ ਬੇਨਤੀ ਹੈ। ਬਾਬਾ ਜੀ ਦਾ ਵੀ, ਜੋ ਨਿਹੰਗ ਸਿੰਘ ਨੇ ਇੱਥੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ, ਦੋਹਾਂ ਪਰਿਵਾਰਾਂ ਦਾ ਮਿਲ ਕਰਾਇਆ। ਇੰਨੀ ਕੁ ਬੇਨਤੀ ਕਰਦੇ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ ਹੋ ਤੁਸੀਂ?
ਹਾਂਜੀ, ਖੁਸ਼ ਹਾਂ ਜੀ।
ਅੱਗੇ ਤੋਂ ਇਹਨੇ ਮਤਲਬ ਕਿਸੇ ਤਰ੍ਹਾਂ ਦੀ ਹੋਰ ਪਰੇਸ਼ਾਨੀ ਆਉਣ ਦਿੰਦੇ?
ਨਾ ਜੀ। ਨਾ, ਨਾ ਜੀ।
ਹਾਂ ਭਾਈ ਕੁੜੀਏ, ਤੁਸੀਂ?
ਹਾਂਜੀ, ਖੁਸ਼।
ਠੀਕ ਕਰਤਾ ਬਾਬਿਆਂ ਨੇ?
ਹਾਂਜੀ।